ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਆਖਰਕਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਰ ਹੀ ਦਿੱਤਾ ਵੱਡਾ ਐਲਾਨ। ਪਹਿਲਾਂ ਮਰਨ ਵਰਤ ਤੇ ਬੈਠੇ ਸੀ ਜਗਜੀਤ ਸਿੰਘ ਡੱਲੇਵਾਲ, ਪਰ ਆਖਰਕਾਰ ਮਰਨ ਵਰਤ ਖਤਮ ਕਰਨ ਤੋਂ ਬਾਅਦ ਦੁਬਾਰਾ ਉਹੀ ਰੂਪ ਦੇ ਵਿੱਚ ਆ ਗਏ ਤੇ ਹੁਣ ਅਗਲੀ ਰਣਨੀਤੀ ਉਲੀਕ ਦਿੱਤੀ ਗਈ ਹੈ। ਤਾਂ ਦੁਬਾਰਾ ਤੋਂ ਕੀ ਵੱਡੇ ਮੋਰਚੇ ਲੱਗਣਗੇ? ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀਆਂ ਤੇ ਮੁੱਖ ਮੰਤਰੀ ਦੇ ਬਾਰੇ ਵੱਡੀਆਂ ਗੱਲਾਂ ਆਖ ਦਿੱਤੀਆਂ। ਪਿੰਡਾਂ ਦੇ ਵਿੱਚ ਐਂਟਰੀਆਂ ਬੈਨ ਤਾਂ ਹੋ ਚੁੱਕੀਆਂ, ਪਰ ਹੁਣ ਨਵੀਂ ਤਿਆਰੀ ਸ਼ੁਰੂ ਕਰ ਦਿੱਤੀ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਹੜਾ ਹੁਣ ਕਿਸਾਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ।
ਤੁਸੀਂ ਪਿੱਛੇ ਹੋ ਜਾਂ ਤਾਂ ਨਾਲ ਲੱਗ ਜਾਓ।
ਹਾਂ, ਠੀਕ ਹੈ ਜੀ।
ਇੱਥੇ ਸਹੀ ਹੈ।
ਹਾਂਜੀ।
ਠੀਕ ਹੈ ਸਾਰਿਆਂ ਦਾ ਠੀਕ।
ਹਾਂਜੀ ਹਾਂਜੀ ਸਰ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰ ਦੋਸਤਾਂ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਉਪਰਾਲਾ ਕਰ ਰਹੇ ਹੋ। ਇਸ ਲਈ ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਦੋਸਤੋ, ਆਪਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ, ਮੇਨਲੀ ਗੱਲ ਇਹ ਹੈ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਔਰ ਹਰ ਇੱਕ ਦੇਸ਼ ਵਾਸੀ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਜਿਸ ਵੇਲੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮਿਟਮੈਂਟ ਕੀਤੀ, ਲੋਕਾਂ ਨੇ ਵੋਟਾਂ ਪਾਈਆਂ। ਉਹਦੇ ਚੋਂ ਇੱਕ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰ ਕਰਕੇ ਗੁਰਦੁਆਰਿਆਂ ਵਿੱਚ ਗਏ, ਸੈਮੀਨਾਰ ਕੀਤੇ, ਲੋਕਾਂ ਦੇ ਇਕੱਠ ਕੀਤੇ, ਉਹਨਾਂ ਨੂੰ ਕਿਹਾ ਕਿ ਵੀ ਸਾਡਾ ਸਹਿਯੋਗ ਦਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ। ਤੇ ਲੋਕਾਂ ਨੇ ਇਹਨਾਂ ਦੀ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ, ਲੋਕਾਂ ਨੇ ਕਮੇਟੀਆਂ ਬਣਾਈਆਂ। ਆ ਜਿਹੜਾ ਮੇਰੇ ਕੋਲੇ ਜਾਣਕਾਰੀ ਹੈ, ਜਿਹੜੀ ਜਿਸ ਟੌਪਿਕ ਦੇ ਉੱਤੇ ਅੱਜ ਮੈਂ ਇਸ ਪਾਰਟਿਕੂਲਰ ਜਿਸ ਇਸ਼ੂ ਤੇ ਗੱਲ ਕਰਨੀ ਚਾਹਣਾ, ਪਿੰਡ ਭੂੰਦੜ, ਮੰਡੀ ਕਲਾਂ, ਇੱਥੇ ਚਾਰ ਚੁਫੇਰੇ ਦਾਲੇ ਪਦਾਲੇ ਪਿੰਡਾਂ ਦੇ ਵਿੱਚ ਇੱਕੋ ਦਿਨ 'ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ, ਜਿਨ੍ਹਾਂ ਨੇ ਜਾ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ, ਸਾਡਾ ਸਹਿਯੋਗ ਕਰੋ, ਆਪਾਂ ਨਸ਼ਾ ਰੋਕੀਏ। ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹੀ ਹੈ ਨਾ ਕਿ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੇ ਤੁਹਾਨੂੰ ਇਨਫੋਰਮੇਸ਼ਨ ਕਮੇਟੀਆਂ ਦਿੰਦੀਆਂ ਰਹੀਆਂ।
ਤੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਤੁਸੀਂ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲ੍ਹੇ ਛੱਡਿਆ, ਜਿਹਦੇ ਚੋਂ ਵੱਧਦੀ ਵੱਧਦੀ ਗੱਲ ਇੱਥੋਂ ਤੱਕ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ, ਹੁਣ ਕੀ ਕਰ ਲਓਗੇ। ਔਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ। ਕੋਈ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਜਿਹੜੇ ਬੰਦੇ ਨੇ ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾੜਾ ਜਿਹਾ ਵੀ ਉਪਰਾਲਾ ਕੀਤਾ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਸਿਰ ਵੀ ਪਾੜੇ, ਉਹਨਾਂ ਨਾਲ ਬਹੁਤ ਕੁਝ ਹੋਇਆ। ਪਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹੂੰਗਾ ਕਿ ਸਾਡੇ ਪ੍ਰਸ਼ਾਸਨ, ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਰਹੀ। ਕਿਉਂ ਮੈਂ ਕਹਿ ਰਿਹਾ ਸਰਪ੍ਰਸਤੀ ਰਹੀ? ਲੜਾਈਆਂ ਹੋਈਆਂ ਬਹੁਤ ਥਾਵਾਂ ਤੇ ਹੋਈਆਂ, ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ ਆ। ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ, ਕੀ ਨਾਂ ਉਸ ਮੁੰਡੇ ਦਾ? ਕਿੰਦਾ, ਕਿੰਦਰ ਕਿੰਦਰ ਨਾਂ ਹੈ। ਉਸ ਬੰਦੇ ਦੇ ਖਿਲਾਫ ਇਹਨਾਂ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ, ਦੱਸਿਆ ਕਿ ਭਾਈ ਆਹ ਕੰਮ ਕਰ ਰਿਹਾ ਹੈ। ਉਹਦੇ ਖਿਲਾਫ ਛੇ ਮੁਕੱਦਮੇ ਦਰਜ ਨੇ, ਜਿਹਦੇ ਖਿਲਾਫ ਛੇ ਮੁਕੱਦਮੇ ਦਰਜ ਹੈ। ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਇਹਨਾਂ ਦੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ, ਮੁੰਡੇ ਨੂੰ ਘੇਰਿਆ। ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਦੂਜੀ ਕਮੇਟੀਆਂ ਨੂੰ ਸੱਦਿਆ ਵੀ ਭਾਈ ਤੁਸੀਂ ਮੇਰੀ ਜਾਨ ਛੁਡਾਓ, ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ। ਲੋਕ ਗਏ, ਹੋਰ ਲੋਕ ਆਂਢ ਗੁਆਂਢ ਪਾਸਿਆਂ ਵਾਲੇ ਜਦੋਂ ਰੌਲਾ ਪਿਆ ਉੱਥੇ ਪਹੁੰਚ ਗਏ, ਲੜਾਈ ਹੋਈ, ਝਗੜਾ ਹੋਇਆ। ਹੁਣ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਜਾਂ ਪੰਜਾਬ ਗਵਰਨਮੈਂਟ ਦਾ ਕੀ ਰੋਲ ਹੈ? ਬਣਦਾ ਤਾਂ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ ਉੱਥੇ ਬੰਦਿਆਂ ਦੇ ਸੱਟਾਂ ਮਾਰਨਾ, ਬੰਦਿਆਂ ਨੂੰ ਘੇਰਦਾ, ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਉਲਟਾ ਚੱਕ ਕੇ ਮੁਕੱਦਮੇ ਮਤਲਬ ਕਿਸਾਨਾਂ ਦੇ ਉੱਤੇ, ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ। ਔਰ ਅੱਜ ਦੇ ਇਸ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਪੰਜਾਬ ਸਰਕਾਰ ਨੂੰ ਔਰ ਬਠਿੰਡੇ ਦੇ ਪ੍ਰਸ਼ਾਸਨ ਨੂੰ, ਹੁਣੇ ਮੇਰੀ ਇੱਥੇ ਤੁਹਾਡੇ ਜਿਹੜੇ ਡੀਆਈਜੀ ਆਏ ਨੇ ਹਰਜੀਤ ਸਿੰਘ, ਹੁਣੇ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਹੈ ਕਿ ਬਈ ਇਹ ਤਾਂ ਬਹੁਤ ਮਤਲਬ ਗਲਤ ਉਹਨਾਂ ਨੇ ਭੇਜ ਰਹੇ ਨੇ ਮੇਰੇ ਕੋਲ ਇੱਥੇ ਕੋਈ ਅਧਿਕਾਰੀ ਆਪਦਾ, ਉਹਨਾਂ ਨੂੰ ਅਸੀਂ ਇੱਥੇ ਮੰਗ ਪੱਤਰ ਵੀ ਦੇਵਾਂਗੇ। ਉਹਨਾਂ ਦੇ ਨਾਂ ਹੀ ਅਸੀਂ ਚਿੱਠੀ ਲਿਖੀ ਹੈ ਕਿ ਤੁਰੰਤ ਇਹਨਾਂ ਬੰਦਿਆਂ ਦੇ ਪਰਚੇ ਰੱਦ ਕੀਤੇ ਜਾਣ ਔਰ ਉਹ ਜਿਹੜੇ ਬੰਦਿਆਂ ਦੇ ਛੇ ਛੇ ਮੁਕੱਦਮੇ ਪਹਿਲਾਂ ਆਲਰੇਡੀ ਚੱਲ ਰਹੇ ਨੇ, ਇਹ ਰਜਿਸਟਰਡ ਨੇ ਉਹਨਾਂ ਦੇ ਉੱਤੇ, ਔਰ ਉਹਨਾਂ ਬੰਦਿਆਂ ਨੂੰ ਤੁਸੀਂ ਖੁੱਲ੍ਹੇ ਛੱਡਿਆ ਹੋਇਆ ਹੈ। ਸੋ ਇਹ ਜਿਹੜੀ ਧੱਕੇਸ਼ਾਹੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਇਸੇ ਤਰ੍ਹਾਂ ਰਹੇਗਾ ਤਾਂ ਸਾਨੂੰ ਇਸ ਇਹਨਾਂ ਨੌਜਵਾਨਾਂ ਦੇ ਉੱਤੇ ਜਿਹੜੀ ਕਮੇਟੀਆਂ ਬਣਾ ਕੇ ਸਰਕਾਰ ਨੇ ਸਾਡੇ ਨੌਜਵਾਨ ਫਸਾਏ ਨੇ, ਔਰ ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਬਿਲਕੁਲ ਨਹੀਂ ਜਾਣ ਦਿਆਂਗੇ। ਧੱਕੇਸ਼ਾਹੀ ਕਿਸੇ ਕਿਸਮ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਖੜਾਂਗੇ। ਔਰ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਰਕਾਰ ਅਜਿਹੀ ਧੱਕੇਸ਼ਾਹੀ ਕਰਨੀ ਬੰਦ ਕਰੇ ਔਰ ਤੁਰੰਤ ਇਨਕੁਆਇਰੀ ਕਰਕੇ ਉਹਨਾਂ ਨੂੰ ਪਰਚਿਆਂ ਨੂੰ ਖਾਰਜ ਕਰੇ। ਸਵਾਲ ਇੱਥੋਂ ਤੱਕ ਮੈਨੂੰ ਮੁੰਡਿਆਂ ਨੇ ਦੱਸਿਆ ਕਿ ਬਹੁਤ ਸਾਰੇ ਬੰਦਿਆਂ ਦੀਆਂ ਤਾਂ ਲੋਕੇਸ਼ਨਾਂ ਹੀ ਕਿਤੇ ਹੋਰ ਫਿਰਦੀਆਂ ਨੇ, ਜਿਹਦੀ ਲੋਕੇਸ਼ਨ ਹੀ ਨਹੀਂ ਜਿੱਥੇ ਝਗੜਾ ਹੋਇਆ, ਉਹ ਵੀ ਮੁਕੱਦਮੇ 'ਚ ਪਾ ਰੱਖੇ ਨੇ। ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਤੁਹਾਡੇ ਇਸ ਅੱਜ ਦੀ ਕਾਨਫਰੰਸ ਦਾ ਜਿਹੜਾ ਸਾਡਾ ਮੇਨ ਇਸ਼ੂ ਇਹ ਹੈ, ਇਹਦੇ ਤੇ ਅਸੀਂ ਗੱਲ ਕਰਨੀ ਚਾਹੁੰਦੇ ਸੀ। ਨਾਲ ਛੋਟੀ ਜਿਹੀ ਮੈਂ ਗੱਲ ਇਹ ਜ਼ਰੂਰ ਤੁਹਾਡੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਹਿਣੀ ਚਾਹੂੰਗਾ ਕਿ ਦੇਖੋ, ਭਾਰਤ ਆਪਣਾ ਦੇਸ਼ ਸਾਡਾ ਸਾਰਿਆਂ ਦਾ ਦੇਸ਼ ਹੈ, ਕਿਸੇ ਇੱਕ ਸੱਤਾਧਾਰੀ ਧਿਰ ਦਾ ਦੇਸ਼ ਨਹੀਂ ਹੁੰਦਾ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਇੱਕ ਬਹੁਤ ਵੱਡਾ ਸੰਤਾਪ ਭੋਗ ਰਿਹਾ ਹੈ, ਖਾਸ ਕਰਕੇ ਕਿਸਾਨ ਤੇ ਮਜ਼ਦੂਰ, ਛੋਟੇ ਦੁਕਾਨਦਾਰ, ਕਿਉਂਕਿ ਆਹ ਜਿਹੜੇ ਨਵੇਂ ਬੜੇ ਬੜੇ ਮਤਲਬ ਮਾਲ ਆ ਰਹੇ ਨੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ, ਇਹ ਸਾਰਾ ਸਿਸਟਮ ਉਸੇ ਦੇ ਵਿੱਚੋਂ ਨਿਕਲ ਕੇ ਆ ਰਿਹਾ। ਉੱਨੀ ਸੌ ਚੁਰਾਨਵੇਂ ਦਾ ਜੋ ਸਮਝੌਤਾ ਕੀਤਾ ਗਿਆ, ਔਰ ਉਹ ਵੀ ਜਦੋਂ ਸਮਝੌਤਾ ਕੀਤਾ ਗਿਆ, ਭਾਰਤ ਸਰਕਾਰ ਦੀ ਬਾਂਹ ਮਰੋੜ ਕੇ ਉੱਨੀ ਸੌ ਉਣਾਨਵੇਂ ਨੂੰ ਇੱਕ ਚਿੱਠੀ ਆਉਂਦੀ ਹੈ ਵਰਲਡ ਬੈਂਕ ਤੋਂ, ਜਿਹਦੇ ਰਾਹੀਂ ਸਾਡੇ ਅਫਸਰਾਂ ਨੂੰ ਦੀ ਤਬਦੀਲੀ ਕਰਵਾਈ ਜਾਂਦੀ ਹੈ ਔਰ ਭਾਰਤ ਸਰਕਾਰ ਦੇ ਕੋਲੋਂ ਨਰਸਿਮਹਾ ਰਾਓ ਤੋਂ ਜ਼ਬਰਦਸਤੀ ਉਹ ਦਸਤਖਤ ਕਰਵਾਏ ਜਾਂਦੇ, ਔਰ ਉਹੀ ਰਾਹ ਤੇ ਅੱਜ ਫੇਰ ਟਰੰਪ ਤੁਰਿਆ ਹੋਇਆ। ਪੰਜਾਬ ਭਾਰਤ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੀ ਤੁਸੀਂ ਇੰਪੋਰਟ ਡਿਊਟੀ ਲਾ ਰਹੇ ਹੋ ਬਾਹਰ ਤੋਂ ਆਉਣ ਵਾਲੇ ਸਮਾਨ ਤੋਂ, ਉਹ ਇੰਪੋਰਟ ਡਿਊਟੀ ਘਟਾਓ, ਇਹ ਕਰੋ, ਉਹ ਕਰੋ, ਉਹਨੂੰ ਖਤਮ ਕਰੋ, ਔਰ ਉਹਦੇ ਨਾਲ ਸਾਡੇ ਭਾਰਤ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਇਹ ਬਰਦਾਸ਼ਤ ਨਹੀਂ ਕਰਾਂਗੇ। ਭਾਰਤ ਸਰਕਾਰ, ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਇਹ ਕਹਿੰਦਾ ਹੈ ਕਿ ਛੱਪਨ ਇੰਚ ਦੀ ਛਾਤੀ ਹੈ ਸਾਡੇ ਪ੍ਰਧਾਨ ਮੰਤਰੀ ਦੀ, ਅੱਜ ਵਕਤ ਹੈ ਛੱਪਨ ਇੰਚ ਦੀ ਛਾਤੀ ਨੂੰ ਪਰਖਣ ਦਾ ਤੇ ਵਿਖਾਉਣ ਦਾ ਕਿ ਸਾਡੀ ਵਾਕਿਆ ਛੱਪਨ ਇੰਚ ਦੀ ਇੰਚ ਦੀ ਛਾਤੀ ਹੈ। ਅਗਰ ਅੱਜ ਇੱਥੇ ਇਹ ਸਰਕਾਰ ਉਹਨਾਂ ਦੇ ਮੂਹਰੇ ਗੋਡੇ ਟੇਕ ਕੇ ਔਰ ਬਾਹਰ ਤੋਂ ਆਉਣ ਵਾਲੇ ਅਨਾਜ ਦੇ ਉੱਤੇ ਇੰਪੋਰਟ ਡਿਊਟੀ ਘਟਾ ਕੇ ਅਗਰ ਦੇਸ਼ ਦੇ ਕਿਸਾਨ ਦਾ ਨੁਕਸਾਨ ਕਰਨ ਦੀ ਗੱਲ ਕਰੇਗੀ ਤਾਂ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਤੇ ਵੀ ਅਸੀਂ, ਸਾਨੂੰ ਜਿੱਡੀ ਵੀ ਲੜਾਈ ਲੜਨੀ ਪਈ, ਮਜਬੂਰਨ ਉਹ ਲੜਾਈ ਅਸੀਂ ਲੜਾਂਗੇ। ਧੰਨਵਾਦ। ਕੋਈ ਸਵਾਲ, ਕੁਐਸਚਨ?
ਚੀਨ ਚੀਨ ਨੇ ਜਾਂ ਹੋਰ ਨੇ ਇਹਨਾਂ ਦੇ ਬਹੁਤ ਟੈਕਸ ਲਾਏਗਾ, ਆਪਣੇ ਇੰਡੀਆ ਨੇ ਕਿਉਂ ਨਹੀਂ ਲਾ ਰਿਹਾ ਜੀ?
ਦੇਖੋ, ਮੈਂ ਤੁਹਾਨੂੰ ਸਪਸ਼ਟ ਗੱਲ।